ਅੱਜ ਅੱਜ ਵਰਦਾ ਵਰਤ ਲਾ ਲਾ ਆਪਾਂ ਧੋਖਾ ਨਾ ਕਰ ਤਾਵਾ ਦਾ ਨਾ ਅੱਛਾ ਜੀ ਬਗੀਰ ਸਿੰਘ ਸਾਹਿਬ ਕਿਹੜੇ ਮਲਕੀ ਮਸਲੇ ਤੇ ਇਕੱਠੇ ਹੋਏ ਹੋ ਇਹਦੇ ਬਾਰੇ ਦੋ ਜਵਾਬ ਅਸੀਂ ਅੱਜ ਪਾਤਰਾ ਤਸੀਲ ਵਿਖੇ ਇਕੱਠੇ ਹੋਏ ਆ ਸਾਰੇ ਬਸੀਕਾ ਨੇ ਵੀ ਤੇ ਅਰਜਨ ਵੀ ਸਤਿਲਦਾਰ ਸਾਹਿਬ ਅਹ ਸੌਰੀ ਆਪਣੇ ਵਕੀਲ ਸਹਿਬਾਨ ਤੇ ਕੰਪਿਊਟਰ ਟਾਈਪਿਸਟ ਸਾਰੇ ਇਕੱਠੇ ਹੋਏ ਨੇਗੇ ਇਹ ਸਾਰੇ ਆਪਣੇ ਰੋਸ ਦੇ ਹੱਕ ਵਿੱਚ ਇਕੱਠੇ ਹੋਏ ਨੇ ਸਾਰੇ ਪੰਜਾਬ ਸਰਕਾਰ ਦਾ ਵਿਰੋਧ ਕਰ ਰਹੇ ਨੇ ਜਿਹੜਾ ਕਿ ਕੰਮ ਸੇਵਾ ਕੇਂਦਰਾਂ ਨੂੰ ਦਿੱਤਾ ਜਾ ਰਿਹਾ ਹੈ ਆਪ ਜੀ ਨੂੰ ਪਤਾ ਹੀ ਹੈ ਵੀ ਜਿਸ ਤਰ੍ਹਾਂ ਸਾਰਾ ਕੰਮ ਸਰਕਾਰ ਕਹਿ ਰਹੀ ਹੈ ਵੀ 12 ਰੋਜ਼ਗਾਰ ਦੇਵਾਂਗੇ ਇਦਾਂ ਕਰਾਂਗੇ ਇਸ ਤਰ੍ਹਾਂ ਸਾਡੇ ਢਿੱਡ ਦੇ ਉੱਤੇ ਲੱਤ ਮਾਰੀ ਜਾ ਰਹੀ ਹੈ ਸਾਡਾ ਸਾਰਾ ਰੋਜ਼ਗਾਰ ਖੋ ਕੇ ਜਾਨਕੀ ਸੇਵਾ ਕੇਂਦਰ ਨੂੰ ਦਿੱਤਾ ਜਾ ਰਿਹਾ ਹੈ ਜਿਸ ਤਰ੍ਹਾਂ ਹੁਣ ਸਾਡੇ ਉਰੇ 20-20 ਸਾਲਾਂ ਤੋਂ 25-25 ਸਾਲਾਂ ਤੋਂ ਮੁੰਡੇ ਕੰਮ ਕਰ ਰਹੇ ਹਨ ਆਪ ਇਹਨੂੰ ਪਤਾ ਹੈ ਕਿ ਜਿਸ ਤਰ੍ਹਾਂ ਇੱਕ ਮੁੰਡੇ ਨੂੰ ਇੱਕ ਤਰ੍ਹਾਂ ਸੈੱਟ ਹੋਣ ਲਈ ਕੋਈ ਵੀ ਕੰਮ ਬਿਜ਼ਨਸ ਸੈੱਟ ਕਰਨ ਲਈ ਘੱਟੋ ਘੱਟ 1.5-2 ਸਾਲ ਚਾਹੀਦੇ ਹਨ ਹੁਣ ਉਹਨਾਂ ਨੇ ਆਪਣੇ 15-15 20-20 ਸਾਲ ਜਵਾਨੀ ਦੇ ਇੱਥੇ ਗਾਲ ਦਿੱਤੇ ਹਨ ਉਹ ਇੱਕਦਰਾ ਹੁਣ ਕਿੱਥੇ ਜਾ ਕੇ ਕੰਮ ਸਟਾਰਟ ਕਰ ਸਕਦੇ ਨੇ ਕੋਈ ਕੰਮ ਨਹੀਂ ਕਰ ਸਕਦੇਗੇ ਅੱਛਾ ਜੀ ਇੱਕ ਇਸ ਤਰ੍ਹਾਂ ਸੀ ਵੀ ਕਿਹੜੇ ਮਰਕੇ ਕੰਮ ਨੇ ਜਿਹੜੇ ਸੇਵਾ ਕੇਂਦਰ ਨੂੰ ਦਿੱਤੇ ਜਾ ਰਹੇ ਨੇ ਰਜਿਸਟਰੀਆਂ ਜੀ ਆਪਣੀਆਂ ਜਿਵੇਂ ਪਹਿਲਾਂ ਸਾਡੇ ਲਾਇਸੈਂਸਾਂ ਦਾ ਕੰਮ ਵੀ ਸੇਵਾ ਕੇਂਦਰ ਨੂੰ ਦਿੱਤਾ ਜਾ ਚੁੱਕਿਆ ਹੈਗਾ ਹੁਣ ਜਿਹੜੀਆਂ ਰਜਿਸਟਰੀਆਂ ਨੇ ਜਿਵੇਂ ਅਸੀਂ ਰਜਿਸਟਰੀਆਂ ਉਰੇ ਲਿਖਦੇ ਸੀਗੇ ਉਹ ਸਾਰਾ ਕੰਮ ਸੇਵਾ ਕੇਂਦਰ ਨੂੰ ਦਿੱਤਾ ਜਾ ਰਿਹਾ ਜੀ ਅਸਟਾ ਮਸ਼ਰੂਮ ਸਾਰਾ ਕੰਮ ਸਾਡਾ ਜਾਨੀ ਕਿ ਹੁਣ ਇੱਕ ਤਰ੍ਹਾਂ ਤਸੀਲਾਂ ਸਾਰਾ ਕੰਮ ਖੋ ਕੇ ਸੇਵਾ ਕੇਂਦਰਾਂ ਨੂੰ ਦਿੱਤਾ ਜਾ ਰਿਹਾ ਹੈਗਾ ਚਰ ਨੂੰ ਸਿੱਧਾ ਹੀ ਬੇਰਜਗਾਰ ਕੀਤਾ ਜਾ ਰਿਹਾ ਬਸ ਸਾਰਾ ਫੀਸਾ ਡਬਲ ਕਰਤੀਆਂ ਤੇ ਬਾਕੀ ਦੱਸੋ ਹੁਣ ਕੀ ਕਰੀਏ ਫੀਸਾਂ ਡਬਲ ਕਰਤੀਆਂ ਜੋ ਸਾਡਾ ਕਿਰਾਇਆ ਜੀ ਉਹ ਡਾਊਨ ਕਰਤਾ ਸਰਕਾਰ ਨੇ ਦੱਸਣਾ ਕਿਰਾਇਆ ਵੀ ਕਿਉਂਕਿ ਕੱਢਣਾ ਸਰਕਾਰ ਨੂੰ ਭਰ ਦੇ ਦੇ ਫੀਸਾਂ ਸਾਡੀਆਂ ਜੋ ਲਾਇਸੈਂਸ ਦੇ ਨੇ ਡਬਲ ਕਰਤੀਆਂ ਕੰਮ ਸਾ ਤੋਂ ਖੋ ਲਿਆ ਕਿਉਂਕਿ ਹੁਣ ਪਿੱਛੇ ਪਰਿਵਾਰ ਵੀ ਸਾਡੇ ਹੈਗੇ ਨੇ ਬਜ਼ੁਰਗ ਵੀ ਨੇ ਉਹਨਾਂ ਦਾ ਵੀ ਜੋ ਸਾਡਾ ਦਵਾਈ ਖਰਚਾ ਰੋਟੀ ਚੁੱਲ੍ਹੇ ਦਾ ਖਰਚਾ ਸਾਰਾ ਇੱਥੇ ਚੱਲਦਾ ਹੈ ਜੋ ਸਰਕਾਰ ਸਾਡੇ ਨਾਲ ਇਹ ਬਹੁਤ ਜ਼ਿਆਦਾ ਉਹ ਕਰੀਏ ਸਾਡੇ ਬਾਰੇ ਸੋਚਿਆ ਜਾਵੇ ਕਿਉਂਕਿ ਜੋ ਇਹ ਕੰਮ ਹੈ ਸਾ ਤੋਂ ਨਾਕ ਹੋਇਆ ਜਾਵੇ ਹੰਡਾ ਸਾਹਿਬ ਤੁਸੀਂ ਕੀ ਮਲਕ ਵੀ ਅਸੀਂ ਮੰਗ ਇਹੀ ਕਰ ਲਿਆ ਚਾਹਨੇ ਆਂ ਪਿਆ ਸਰਕਾਰ ਤੋਂ ਜੋ ਸਾਡਾ ਕੰਮ ਸਾਰਾ ਸਟਾਮ ਫਰੋਸਾਂ ਦਾ ਕੰਮ ਆ ਜੀ ਇਹ ਸਾਰਾ ਖੋ ਕੇ ਆਪਣੇ ਸੇਵਾ ਕੇਂਦਰ ਤੇ ਲੈ ਕੇ ਜਾ ਰਹੇ ਜਾਨੀ ਅਸੀਂ ਆਪਦਾ ਇਸ ਕੰਮ ਕਰ ਕਰਕੇ ਆਪਣੇ ਬੱਚੇ ਪਾਲਦ ਰਿਆਂ ਜੀ ਬਜ਼ੁਰਗ ਮਾਂ ਪਿਓ ਨੇ ਉਹ ਪਾਲਦ ਰਿਆਂ ਜੀ ਤੇ ਸਾਡਾ ਸਾਰਾ ਸਟਾਮ ਦਾ ਕੰਮ ਇਹਦਾ ਤੋਂ ਬੰਦ ਕਰਕੇ ਸੇਵਾ ਕੇਂਦਰ ਸ਼ੁਰੂ ਕੀਤੇ ਜਾ ਰਿਹਾ ਅਦੇ ਨਾਲ ਰਿਸ਼ਤੀਆਂ ਦਾ ਕੰਮ ਉਧਰ ਲੈ ਕੇ ਜਾ ਰਹੇ ਨੇ ਸਾਰੇ ਸਾਨੂੰ ਦਾ ਕੰਮ ਹੈ ਰਜਿਸਟਰੀਆਂ ਦਾ ਕੰਮ ਹੈ ਉਹ ਸਾਡਾ ਕੰਮ ਸਾਰਾ ਸੇਵਾ ਕੇਂਦਰੋਂ ਨਾ ਦਿੱਤਾ ਜਾਵੇ